ਮਿੱਤਰੋ, ਲੈ ਕੇ ਲਾਸਟ ਟਰਾਈ ਮਾਰ ਕੇ ਦੇਖ।
ਪਹਿਲੇ ਚ ਕਰ ਓਏ।
ਚਾਰ ਡੱਬਿਆਂ ਨਾਲ ਸਾਰੇ ਰਿਸ਼ਤੇਦਾਰਾਂ ਦਾ ਸਾਰ ਦੇਣਾ।
ਅੱਧਾ ਤਾਂ
ਬਰਫੀ ਵੀ ਮਿਣ ਮਿਣ ਦੇਣੀ ਆ, ਇੱਕ ਪੀਸ ਤੋਂ ਚਾਰ ਪੀਸ ਕਰਕੇ।
ਕੱਟਣ ਵਾਲੇ ਨਹੀਂ। ਅੱਛਾ ਅੱਛਾ, ਠੀਕ ਹੈ ਜੀ।
ਤਿੰਨ ਪੀਸ ਡੱਬੇ ਵਿੱਚ 180 ਪੀਸ ਕਰ।
ਹਾਂਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਹੋਪ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ, ਘੈਂਟ ਹੋਵੋਗੇ। ਤੇ ਮਿੱਤਰੋ, ਵਲੌਗ ਦੀ ਕਰਤੀ ਸਟਾਰਟਿੰਗ ਤੇ ਇੱਕ ਵਾਰ ਫੇਰ ਤੁਹਾਡਾ ਸਵਾਗਤ ਆ ਆਪਣੇ ਚੈਨਲ Sunny Harika Vlogs ਦੇ ਵਿੱਚ। ਤੇ ਸਰਪੰਚ ਸਾਹਿਬ ਆਏ ਹੋਏ ਨੇ ਬਾਹਰ ਬੀਹੀ 'ਚ ਤੇ ਆਪਣੀ ਬੀਹੀ ਦੀ ਹੋ ਰਹੀ ਆ ਗਈ ਮਿਣਤੀ ਅੱਜ। ਧੁੰਦ ਚੈੱਕ ਕਰੋ ਤੁਸੀਂ ਅੱਜ ਪਹਿਲਾਂ ਕਿੰਨੀ ਆ। ਇੱਕ ਇਹ ਪਤਾ ਨਹੀਂ ਆਈਫੋਨ ਦੇ ਕੈਮਰੇ 'ਚ ਕੀ ਚੱਕਰ ਹੈਗਾ, ਧੁੰਦ ਬਹੁਤ ਘੱਟ ਦਿਖਾਉਂਦਾ। ਸਰਪੰਚ ਸਾਹਿਬ ਫਿਰਦੇ ਨੇ ਮਿਹਨਤੀ ਕਰਦੇ। ਕਿਉਂ ਉਹ ਖੜੀ ਆ ਗੱਡੀ, ਉਹ ਕਿਹਦੀ ਖੜੀ ਆ ਗੱਡੀ ਓਏ? ਕਰਾ ਦੀ ਮਿਹਨਤੀ ਹੈ ਸਰਪੰਚ ਸਾਹਿਬ। ਚੱਕ ਦੋ, ਚੱਕ ਦੋ ਕੰਮ। ਹੋਰ ਹੈ ਮਿਹਨਤੀ ਵਾਲਾ ਕੰਮ। ਬਹੁਤ ਟਾਈਮ ਦੀ ਬੀਹੀ ਆਪਣੀ ਬਣੀ ਹੋਈ ਸੀਗੀ ਇਹ। ਆ ਜਾ ਗਾਹਾਂ ਕਰ ਲੈ ਥੋੜਾ ਜਿਹਾ, ਆ ਜਾ। ਲੋਈਆਂ ਦੇ ਕੇ ਮਿਲੀਆਂ, ਠੰਡ ਅੱਜ ਹੈਗੀ ਆ ਜੀ ਬਾਹਲੀ ਜ਼ਿਆਦੇ। ਹੋਰ ਮਿਸਤਰੀ ਸਾਹਿਬ ਕੀ ਹਾਲ ਨੇ? ਚੱਲੀਏ ਕਿਹੜਾ ਹੈਲੋ ਕਰਦੇ ਇੱਧਰ। ਚਲੋ ਜੀ,
ਹੈਲੋ ਗਾਇਸ।
ਚਲ ਧੁੰਦ ਚੈੱਕ ਕਰੋ ਤੁਸੀਂ, ਰੱਬ ਨੇ ਜਮਾ ਕਹਿਰ ਢਾਇਆ ਪਿਆ ਅੱਜ ਦਾ। ਦੋ ਦਿਨ ਰੱਬ ਨੇ ਵਧੀਆ ਧੁੰਦ ਕੱਢ ਕੇ ਰੱਖੀ ਹੈਗੀ, ਅੱਜ ਤੀਜੇ ਦਿਨ ਆ ਫੇਰ ਦੇਖ ਲਓ ਤੁਸੀਂ ਹੁਣ ਧੁੰਦ। ਇਹੋ ਜਿਹੀ ਧੁੰਦ 'ਚ ਹੁੰਦੇ ਨੇ ਐਕਸੀਡੈਂਟ। ਮੈਂ ਕਹਿੰਦਾ ਕੈਮਰੇ 'ਚ ਹਲੇ ਘੱਟ ਆ ਰਹੀ ਆ ਧੁੰਦ, ਜੇ ਇੱਥੇ ਲਵੀ ਥੋੜਾ ਜਿਹਾ ਬੰਦਾ ਖੜਾ ਹੋਵੇ ਨਾ, ਬੰਦਾ ਨਹੀਂ ਦੀਂਹਦਾ ਧੁੱਪ 'ਚ ਇੰਨੀ ਜ਼ਿਆਦਾ। ਧੁੱਪ 'ਚ ਕਹਿਣਾ ਧੁੰਦ 'ਚ ਇੰਨੀ ਜ਼ਿਆਦਾ ਧੁੰਦ ਅੱਜ। ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ, ਆਹੀ ਨੇ ਅਸੀਂ ਲੋਈਆਂ ਚੱਕੀਆਂ ਹੋਈਆਂ ਅੱਜ। ਪਿੰਡ ਵਾਲਾ ਅੱਡਾ ਆਪਾਂ ਟੱਪ ਗਏ ਤੇ ਬੁਗਰੇ ਪਹੁੰਚ ਗਏ। ਤੇ ਇਹ ਬੰਦਾ ਮੈਨੂੰ ਲੈ ਆਇਆ ਥੋੜਾ ਝੂਠ ਬੋਲ ਕੇ, ਕਹਿੰਦਾ ਆਪਾਂ ਨੇ ਦਵਾਈ ਲੈ ਕੇ ਆਉਣੀ ਆ। ਤੇ ਜਾਣਾ ਕਿੱਥੇ ਆ ਬਈ ਦੱਸੀ?
ਬਰਨਾਲਾ।
ਜਾਣਾ ਬਰਨਾਲੇ ਆ ਜੀ, ਭੂਆ ਹੋਰਾਂ ਵਾਸਤੇ ਅੱਜ ਮਤਲਬ ਕਿ ਇੱਕ ਤਾਂ ਡੱਬੇ ਵਗੈਰਾ ਲੈ ਕੇ ਆਉਣੇ ਨੇ, ਲੈ ਕੇ ਆਉਣੇ ਆ ਪਹਿਲਾਂ ਤਾਂ ਆਪਾਂ ਹਾਂ ਲੈ ਕੇ ਫਿਰ ਆਪਾਂ ਭੂਆ ਹੋਰਾਂ ਨੂੰ ਤੇ ਭੈਣਾਂ ਹੋਰਾਂ ਨੂੰ ਡੱਬੇ ਦੇ ਕੇ ਆਉਣੇ ਆਗੇ ਅੱਜ, ਤੇ ਸੰਧਾਰਾ ਦੇ ਆਈਏ।
ਦੇ ਕੇ ਆਉਣੇ ਆ ਘਰੇ। ਲੈ ਕੇ ਉੱਥੇ ਹੀ ਦੇ ਕੇ ਆਉਣੇ ਆ।
ਤੇ ਲੋਈਆਂ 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 ਚੈੱਕ ਕਰੋ। ਕੀ ਹੋ ਗਿਆ? ਉਹ ਖੜ ਗਏ ਹੈ।
ਬੰਦਾ ਐਕਸਚੇਂਜ ਕਰ ਰਿਹਾ।
ਐਕਸਚੇਂਜ ਹੀ ਚੇਂਜ ਕਰ ਰਹੇ ਨੇ ਓਏ, ਸੀਟ ਚੇਂਜ ਕਰ ਰਹੇ ਨੇ।
ਕੀ ਕਰਾਂ ਹੁਣ ਇਹਦਾ? ਵਿੱਚ ਪਾਲਾ।
ਵਿੱਚ ਪਾਲਾ। ਲਓ ਜੀ, ਸ਼ਹਿਰ ਦੇ ਵਿੱਚ ਆ ਗਏ ਬਸ, ਗਾਹਾਂ ਕਿਲੋਮੀਟਰ ਰਹਿ ਗਿਆ। ਹੁਣ ਮਫਲਰ ਵਗੈਰਾ ਲੋਈਆਂ ਲਾ ਕੇ ਪਾ ਲਈਏ ਵਿੱਚ। ਦੇਖੋ ਵਾਲਾਂ ਦੇ ਕਿਵੇਂ ਉਹ ਗਿੱਲੇ ਹੋ ਗਏ ਜਮਾ ਵਾਲ ਉੱਤੋਂ ਜਮਾ। ਆਦੇ ਅੱਖਾਂ ਦੇ ਤੇਰੇ ਹੋ ਲੱਗੀ, ਅੱਖਾਂ ਸਾਫ਼ ਕਰ ਉੱਪਰੋਂ ਥੇਲੀਆਂ। ਚਲੋ ਚੱਲੀਏ ਫਿਰ।
ਅੱਜ ਤੁਹਾਨੂੰ ਆਪਾਂ ਦਿਖਾਉਣੇ ਆਗੇ ਉਹਦੀਆਂ ਬਰਨਾਲੇ ਦੀਆਂ ਮਸ਼ਹੂਰ ਮਠਾਈਆਂ,
ਨਾਲੇ ਸਸਤੇ।
ਨਾਲੇ ਸਸਤੀਆਂ। ਰੇਟ ਦਾ ਫਰਕ ਦੇਖਿਓ ਤੁਸੀਂ ਕਿੰਨਾ ਰੇਟ ਦਾ ਫਰਕ ਹੈਗਾ ਇੱਥੇ। ਮਠਾਈਆਂ ਮਲੇਰਕੋਟਲੇ ਬਹੁਤ ਸਸਤੀਆਂ ਹਨਾ। ਚੱਲ ਚੱਲੀਏ ਮਾਰਤੀ ਸੈਲਫ। ਲੈ ਵੀ ਪਹੁੰਚ ਗਏ ਮਠਾਈ ਦੀ ਦੁਕਾਨ ਤੇ। ਕਿਹੜੀ ਕਿਹੜੀ ਲੈਣੀ ਆ ਬੋਲ? ਹੈਂ, ਗੁਲਾਬ ਵਾਲੀ ਜਾਮਣਾ ਲੈਣੀ ਆ? ਆਹ ਤਾਂ ਲੱਡੂ ਨੇ ਨਾ। ਕੀ ਲੈਣਾ
ਬਾਕੀ
ਹੈਂ? ਬਰਫੀ ਦਾ ਕੀ ਰੇਟ ਆ ਬਈ ਦਾ? ਵਾਈਟ ਵਾਲੀ ਦਾ
ਲਾਈਟਾਂ ਦੇ 380, 360।
280 ਰੁਪਏ ਦੀ, 280 ਰੁਪਏ।
ਉਹ ਦੂਜੀ
ਲਾਲ ਵਾਲੇ 360 ਲਿਖੇ ਨੇ।
360 ਦੀ।
280।
ਆਪਣੇ ਕਿੰਨੇ ਰੁਪਏ ਹੁੰਦੇ ਨੇ ਧੂਰੀ ਓਏ?
ਕਿਹੜੀ 240
ਠੀਕ ਆ, ਆਹ ਵਾਈਟ ਵਾਲੀ
ਆਹ ਵਾਲੀ ਇਹਦੇ ਚਾਰ ਡੱਬੇ ਕਰ ਦੇ। ਬਾਕੀ ਵੀਰੇ ਤਾਂ ਦੋ ਦੇ ਦਿਓ, 2 ਦਿਨਾਂ ਬਾਅਦ ਜਾਣਾ। ਫਰੈਸ਼ ਦੇ ਦੇ।
ਕਲਾਕੰਦ ਵਾਲਾ 60।
240, 360, ਆਹ ਵੀ ਕਿੰਨੀ ਆ?
280।
280। ਕਰਾ ਦੇ ਚਾਰ ਡੱਬੇ ਇਕੱਠੇ ਹੀ ਐ ਫਿਰ ਕਰ ਰਹੇ ਨੇ ਪੈਕ ਵੀ। ਆਪਾਂ ਲੈ ਲਏ ਚਾਰ ਡੱਬੇ ਬਰਫੀ ਦੇ ਤੇ ਆਪਣੇ ਧੂਰੀ ਹੀ ਘੱਟੋ ਘੱਟ ਇਹੀ ਜਿਹੜੀ ਆਪਾਂ ਬਰਫੀ ਕਰਾਈ ਆ ਜੀ 300 350 ਦਾ ਮਤਲਬ ਕਿ ਡੱਬਾ ਦਿੰਦੇ ਆ ਕਿਲੋ ਦਾ, ਤੇ ਇਹਨਾਂ ਨੇ ਲਾਈ ਆਪਾਂ ਨੂੰ 240 ਰੁਪਏ ਦੀ। ਰੇਟ ਦਾ ਤੁਸੀਂ ਫਰਕ ਦੇਖੋ ਕਿੰਨਾ ਹੈਗਾ। ਬਰਨਾਲੇ ਸ੍ਰੀ ਵਾਹਿਗੁਰੂ ਸਵੀਟਸ, ਬਹੁਤ ਫਰਕ ਆ ਰੇਟ ਦਾ। ਇਹ ਮੁੰਡੇ ਦਾ ਵਿਆਹ, ਇਹ ਵਿਆਹ ਇਹ ਮੁੰਡੇ ਦਾ।
ਚਾਈ ਵਾਲਾ ਚੜਿਆ ਪਿਆ ਭੈਣ ਦਾ, ਪੁੱਛ ਹੀ ਨਾ। ਚਾਰ ਡੱਬਿਆਂ ਨਾਲ ਸਾਰੇ ਰਿਸ਼ਤੇਦਾਰਾਂ ਦਾ ਸਾਰ ਦੇਣਾ। ਡੱਬਾ ਵੀ ਬਰਫੀ ਵੀ ਮਿਣ ਮਿਣ ਦੇਣੀ ਆ, ਇੱਕ ਪੀਸ ਚੋਂ ਚਾਰ ਪੀਸ ਕਰਕੇ।
ਅੱਧਾ ਤਾਂ ਅੱਧੇ ਅੱਧੇ ਪੀਸ ਦੇਣੇ ਨੇ ਓਏ।
ਅੱਧਾ ਬਾਹਲਾ ਨਹੀਂ ਦੇਣਾ, ਸ਼ੂਗਰ ਕਰਾਉਣਾ ਯਾਰ ਉਹਨਾਂ ਨੂੰ, ਹੈਲਥ ਸਿਹਤ ਦਾ ਧਿਆਨ ਰੱਖਾਂਗੇ ਉਹਨਾਂ ਦੀ ਦਾ।
ਹਾਂ ਆਹੀ ਤਾਂ ਗੱਲ ਆ।
ਜੇ ਕੋਈ ਬਾਹਲਾ ਗੁੱਸਾ ਗੱਲਾਂ ਹੋਊਗਾ ਕਹਿ ਦਾਂਗੇ ਭਾਈ ਉਹ ਪਿਆ ਬੈਗ ਲੈ ਜਾਓ, ਚਲੋ ਬਈ ਘਰਾਂ ਨੂੰ।
ਹਾਂ ਲੈ ਜਾਓ ਭਾਈ, ਚਾਰ ਡੱਬੇ ਨੇ, ਚਾਰ ਡੱਬਿਆਂ 'ਚ ਕਿ 20 ਰਿਸ਼ਤੇਦਾਰੀਆਂ ਨਿਭਾਉਣੀਆਂ ਨੇ ਅਸੀਂ ਨੇ।
ਹਾਂ ਉਹ ਨਹੀਂ ਹੁੰਦਾ ਦੂਜਾ ਜਿਹੜਾ ਭੂਈਏ ਪਾਉਣਾ ਹੁੰਦਾ ਛੋਟਾ ਜਿਹਾ ਲਿਫਾਫਾ, ਉਹ ਚ ਇੱਕ ਇੱਕ ਪੀਸ ਪਾ ਕੇ ਦੇਣਾ, ਇੱਕ ਲੱਡੂ ਇੱਕ ਬਰਫੀ ਦਾ ਪੀਸ।
ਹਾਂ ਹਾਂ
ਆਪਾਂ ਰੈਡੀ, ਚਲੋ।
ਰੈਡੀ ਹੈ, ਚੱਲ ਚੱਲੀਏ।
ਹਾਂ ਕੱਲ ਨੂੰ ਬਰਾਤ ਆ ਆਪਣੀ, ਬਰਾਤ ਆ ਕੱਲ ਨੂੰ।
ਚਲੋ ਮਿੱਤਰੋ ਚੱਲੀਏ। ਹੈ ਕੱਲ ਨੂੰ ਆ ਬਰਾਤ। ਕਾਰਡ ਫਿਰ ਕਾਰਡ ਰਹਿ ਗਏ ਛਪਾਉਣੇ ਆਪਣੇ ਹੁਣ।
ਇੱਕ ਗੱਲ ਕਰੀ ਯਾਦ ਰੱਖੀ, ਉੱਥੇ ਜਿਹੜੇ ਬਰਫੀ ਧਰਨਗੇ ਨਾ ਜਿੱਬਾਂ 'ਚ ਪਾਈ ਚੱਲੀ, ਘਰੇ ਕੰਮ ਆਊ ਆਪਣੇ।
ਅੱਛਾ ਚੱਲ ਚੱਲ।
ਲਫਾਫਾ ਤੈਨੂੰ ਮੈਂ ਵੱਡਾ ਦੇ ਦੂੰ, ਟੈਨਸ਼ਨ ਨਾ ਲੈ। ਮੇਰੇ ਤਾਂ ਸਿਹਰਾ ਬੰਨਿਆ ਹੋਊ, ਮੈਂ ਤਾਂ ਗੌਰ ਰੱਖੂੰ ਤੇਰੇ ਤੇ ਵੀ ਕਿੰਨੇ ਪੀਸ ਚੱਕਦਾ।
ਨਹੀਂ, ਤੇਰੀ ਤਾਂ ਪੈਸਿਆਂ 'ਚ ਡਿਊਟੀ ਹੋਲੇ, ਪੈਸੇ ਸਾਂਭੇਗਾ ਤੂੰ ਹੈ।
ਉਹ ਜਿਹੜਾ ਸ਼ਗਨ ਉਹ FD ਕਰਾਵਾਂਗੇ।
ਚਲੋ ਭਾਈ, ਪਹੁੰਚ ਗਏ ਭੂਆ ਦੇ ਘਰੇ। ਅੱਜ ਆਈ ਲੈ ਕੇ ਚੱਲੂ, ਤੂੰ ਦੇਖਦਾ ਜਾ ਤੂੰ। ਵਿਆਹ ਸਾਡੇ ਮੁੰਡੇ ਦਾ।
ਮਸਾਂ ਮੇਰਾ ਭਤੀਜਾ ਆਇਆ ਸੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਵਧੀਆ ਰਾਜੇ, ਠੀਕ ਆ। ਆ ਹੁਣੇ ਫੋਨ ਕਰਕੇ ਹਟੇ ਸੀਗੇ।
ਮਾਂ? ਅੱਛਾ ਜੀ।
ਮੈਂ ਕਿਹਾ ਵੀ ਕਿੱਥੇ ਖਾ ਗਏ।
ਚਾਹ ਪੀ ਲਓ ਗਾਇਸ। ਸਾਡਾ ਬੰਦਾ ਹੈਗਾ ਬਿਮਾਰ। ਇੱਧਰ ਫੁੱਫੜ ਜੀ ਨੇ ਕੱਢ ਲਈਆਂ ਆਪਣੀਆਂ ਦਵਾਈਆਂ, ਦੇਸੀ ਦਵਾਈਆਂ ਤਿਆਰ ਕਰਦੇ ਨੇ ਫੁੱਫੜ ਜੀ। ਇਹ ਲੱਤਾਂ ਬਾਹਾਂ ਜ਼ਿਆਦਾ ਦੁਖਦੀਆਂ ਬੰਦੇ ਦੀਆਂ ਸਾਡੇ ਦੀਆਂ।
ਲੈ ਸ਼ਾਮ ਨੂੰ ਤੂੰ ਦੁੱਧ ਨਾਲ ਗਰਮ
ਅੱਛਾ ਜੀ।
ਪਾ ਕੇ ਦੁੱਧ ਪੀ ਕੇ ਇੱਕ ਗਲਾਸ ਉੱਤੋਂ ਦੀ ਮੌਣ ਨਾ ਪੈ ਜਾਇਆ ਕਰ।
ਦੁੱਧ ਨਾਲ ਲੈਣਾ ਜੀ ਚਮਚਾ?
ਦੁੱਧ ਨਾਲ।
ਇਹਦੀ ਗੱਲ ਦੱਸਾਂਗੇ।
ਆ ਗਏ ਭੂਆ ਕੋਲੋਂ। ਤੇ ਕਿੰਨੇ ਰੁਪਏ ਬਣ ਗਏ ਠੱਲੀ?
200
200 ਰੁਪਏ ਬਣ ਗਿਆ ਠੱਲੀ ਨੂੰ, 100 ਮੈਨੂੰ ਬਣ ਗਿਆ, 300 ਰੁਪਏ ਦਿਹਾੜੀ ਪੈ ਗਈ ਸਾਡੀ ਹੈ ਓਏ।
100 ਤੈਨੂੰ 100।
ਜਸਟ ਫॉर ਫਨ। ਤੇ ਚਲੋ ਮੋਹ ਪਿਆਰ ਦੀਆਂ ਗੱਲਾਂ ਹੁੰਦੀਆਂ ਹਨਾ, ਤੇ ਬੰਦਾ ਕਿਹੜਾ ਰੁਪਈਆਂ ਦਾ ਭੁੱਖਾ ਹੁੰਦਾ, ਦਿਨ ਝੱਟ ਮਜ਼ਾਕ ਕਰ ਲੈਂਦੇ ਹੁੰਦੇ ਆ। ਫਿਲਹਾਲ ਆਪਾਂ ਆ ਗਏ ਦੀ ਪਿੰਡ ਨੂੰ, because Guri ਕਹਿੰਦਾ ਮਤਲਬ ਕਿ ਮੇਰੀ ਮੰਮੀ ਨੂੰ ਕਹਿੰਦਾ ਭੈਣਾਂ ਨਾਲ ਮਿਲੇ ਨੂੰ ਕਾਫੀ ਟਾਈਮ ਹੋ ਗਿਆ, ਤੇ ਮੈਂ ਕਿਹਾ ਚੱਲ ਤੂੰ ਆਪਣੀ ਮਾਤਾ ਨੂੰ ਨਾਲ ਲੈ ਜਾ।
ਹਾਂ।
ਤੇ ਦੇਖਦੇ ਆ ਹੁਣ ਆਪਾਂ ਪਹਿਲਾਂ ਮਾਤਾ ਨੂੰ ਪੁੱਛਦੇ ਆ ਘਰੇ ਜਾ ਕੇ ਵੀ ਮਾਤਾ ਜਾਊ ਨਾਲ, ਫਿਰ ਤਾਂ ਮਾਤਾ ਹੀ ਚੱਲ ਜੂ ਗੁਰੀ ਨਾਲ ਹਨਾ ਭੈਣਾਂ ਕੋਲੇ, ਤੇ ਨਹੀਂ ਫਿਰ ਆਪਾਂ ਚੱਲਾਂਗੇ, ਦੇਖਦੇ ਆ ਪਿੰਡ ਜਾ ਕੇ। ਆਪਾਂ ਆਏ ਸੀਗੇ ਹੁਣ ਧੂਰੀ, ਤੇ ਧੂਰੀ ਕੰਮ ਸੀਗਾ ਆਪਾਂ ਨੂੰ, ਆਪਾਂ ਬਣਵਾਏ ਸੀਗੇ ਆਪਣੇ ਚੈਨਲ ਦੇ ਕਾਰਡ, ਤੇ ਹੁਣ ਆਪਾਂ ਚੱਲਦੇ ਆ ਉਹ ਕਾਰਡ ਫੜਨ। ਭਾਈ ਦਾ ਫੋਨ ਆਇਆ ਸੀਗਾ ਤੇ ਕਾਰਡ ਫੜਦੇ ਹੀ ਤੁਹਾਨੂੰ ਵੀ ਦਿਖਾਉਣੇ ਆਪਾਂ ਕਿਹੋ ਜਿਹੇ ਕਾਰਡ ਬਣਾਏ ਹੈਗੇ। ਆਜੋ ਫਿਰ ਚੱਲਦੇ ਆ ਕਾਰਡ ਲੈਣ। ਦੁਕਾਨ ਤੇ ਪਹੁੰਚ ਗਏ ਆਪਾਂ ਹੁਣ। ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਹੋ ਜੀ?
ਹਾਂਜੀ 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 ਹਾਂਜੀ।
ਬਣ ਗਏ ਜੀ ਆਪਣੇ ਕਾਰਡ?
ਕਿੱਥੋਂ ਦੇ ਸੀ?
ਰਾਜੋ ਮਾਜਰਾ ਜੀ ਫੋਨ ਕੀਤਾ ਤੁਸੀਂ ਹੁਣ ਆਪਾਂ ਨੂੰ।
ਹਾਂ ਹਾਂ ਹਾਂ।
ਦਿਖਾਓ ਜੀ ਕਿਹੋ ਜਿਹੇ ਬਣੇ ਨੇ ਕਾਰਡ। ਆਪਾਂ ਤਾਂ ਛਪਵਾਏ ਸੀਗੇ, ਮੈਂ ਕਿਹਾ ਚੱਲ ਨਾਲੇ ਪਿੰਡ 'ਚ ਲੱਗ ਜਾਣਗੇ, ਨਾਲੇ ਬਾਹਰ ਜਿਹੜੇ ਜਾਣ ਪਛਾਣ ਦੇ ਮੁੰਡੇ ਆ ਉਹਨਾਂ ਨੂੰ ਦੇ ਦਾਂਗੇ ਹਨਾ। ਹੋਰ ਆਪਣੇ ਵੀਰ ਭਾਈ ਨੇ ਜਿਹੜੇ ਉਹਨਾਂ ਨੂੰ ਲੱਗ ਜੂ ਪਤਾ ਚੈਨਲ ਦਾ। ਤੇ ਲੈ ਆਉਂਦੇ ਆ ਅੰਕਲ। ਕੱਟਣ ਵਾਲੇ ਨਹੀਂ?
ਕੱਟਾ ਪਿਆ ਨਾ, ਸਭ ਕੁਝ ਕੱਟਾ ਪਿਆ।
ਅੱਛਾ ਅੱਛਾ, ਠੀਕ ਹੈ ਜੀ।
ਤੇ ਫਿਰ ਤੈਨੂੰ 180 ਪੀਸ ਕਰਤੇ ਤੇਰੇ।
ਅੱਛਾ ਜੀ।
ਬਸ ਇੱਥੋਂ ਤੈਨੇ ਐ ਕਰਨਾ,
ਹਾਂਜੀ, ਬਸ ਠੀਕ ਆ, ਸਟਿੱਕਰ ਵਾਲਾ ਕੰਮ ਆ। ਠੀਕ ਹੈ, ਠੀਕ ਹੈ ਜੀ, ਬਸ ਠੀਕ ਹੈ ਜੀ।
ਸਟਿੱਕਰ ਕਰਕੇ ਦੇ ਦੇ।
ਚੱਕ ਕੇ ਕੰਕਣ ਨੇ ਪਹਿਲੀ ਲਾਤਾ, ਸਵਾਗਤ ਕਰਤਾ ਦੀ ਦੁਕਾਨ 'ਚ।
ਪੜੂਗਾ ਅਗਲਾ ਕਹਿੰਦਾ।
ਹਾਂ ਹਾਂ ਜੀ, ਪਤਾ ਲੱਗ।
ਅੱਜ ਮੈਂ ਅੱਜ ਹੁਣ ਆਹ ਬੰਦੇ ਦਾ ਕੱਲ 21 ਤਰੀਕ ਨੂੰ ਇਹਦੇ ਗਾਣੇ ਹੋਏ ਨੇ।
ਅੱਛਾ ਜੀ,
ਅੱਜ ਬਣਾਇਆ ਬਣਾ ਕੇ।
ਠੀਕ ਹੈ, ਠੀਕ ਹੈ ਜੀ। ਕਿੰਨੇ ਹੋ ਗਏ ਜੀ ਇਹਦੇ? ਸਟਿੱਕਰ ਆਪਾਂ ਨੇ ਲੈ ਲਏ ਤੇ ਹੁਣ ਚੱਲਦੇ ਆਪਾਂ ਪਿੰਡ ਨੂੰ। ਭੁਜੀਆ ਪਾਰਟੀ ਚਲਾ ਦੀ
ਚਲਾ ਦੀ ਬਾਬੇ ਭੁਜੀਆ ਪਾਰਟੀ।
ਪਿੰਦਰ ਹੋਰਾਂ ਨੇ। ਪਿੰਦਰ ਕਹਿੰਦਾ ਸਟਿੱਕਰ ਵਾਲੇ ਘੈਂਟ ਬਣਾ ਕੇ ਲੈ ਕੇ ਆਇਆ।
ਸਟਿੱਕਰਾਂ ਦੀ ਬਣਾਉਣ ਦੀ ਖੁਸ਼ੀ ਅੱਜ ਭੁਜੀਆ ਪਾਰਟੀ ਚਲਾ ਦੀ ਬਾਬੇ ਨੇ।
ਤੂੰ ਮੂੰਹ ਕਿਉਂ ਨਹੀਂ ਦਿਖਾਉਂਦਾ? ਇਧਰ ਮੂੰਹ ਕਰੀ।
ਸੰਗ ਦਾ ਮੁੰਡਾ ਜੀ।
ਸੰਗਦਾ, ਸ਼ਰਮਾਉਂਦਾ।
ਫੇਮਸ ਤਾਂ ਤੁਸੀਂ ਵੀ ਬਣਾ ਦੇਣਾ ਕਹਿੰਦਾ।
ਪਿੱਛੇ ਮੋਟਰ ਨਾਲ, ਪਿੱਛੇ ਮੋਟਰ ਨਾਲ, ਪਿੱਛੇ ਮੋਟਰ ਨਾਲ, ਪਿੱਛੇ ਮੋਟਰ।
ਗੱਡੀ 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 ਮਰੂਤੀ ਆ ਬਈ ਹੈ, ਤੇ ਬੈਟਰੀ ਡੈਡ ਆ ਜਮਾ, ਚੱਲ ਰਹੀ ਨਹੀਂ। ਧੱਕਾ ਪੂਰਾ ਫੁੱਲ ਚੱਲ ਰਿਹਾ ਕੰਮ, ਧੱਕਾ ਸਟਾਰਟ।
ਬੈਟਰੀ ਬੱਤੀ ਆਉਂਦੀ ਆ, ਆਉਂਦੀ ਆਉਂਦੀ ਆ।
ਹਾਂ ਕੀ ਤੂੰ?
ਪੈਟਰੋਲ ਗੱਡੀ ਦਾ ਟਾਵਲ ਹੋਣ
ਹਾਏ
ਇਹ ਤਾਂ ਜੀ ਬੈਟਰੀ ਜਾਂ ਪੰਪ ਨਹੀਂ ਖੁੱਲਦਾ ਹੋਣਾ, ਜੇ ਪੰਪ ਖੁੱਲੂ ਤਾਂ ਗੱਡੀ ਸਟਾਰਟ ਹੋਊ।
ਹਾਂ ਜਿਮੀ, ਦੇਖ ਇਹਦਾ ਕੀ ਨੁਕਸ ਪੈ ਗਿਆ। ਬੈਟਰੀ ਕੱਢ, ਇਨਵਰਟਰ ਤੇ ਲਾਉਣੇ ਆ। 3 ਘੰਟੇ ਲਾ ਦੇ ਤੇਰੀ ਸਾਹ ਚਾਰਜ ਹੋ ਜੂ ਗੱਡੀ। ਧੱਕਾ ਜਿੰਨਾ ਮਰਜ਼ੀ ਮਾਰ ਲਓ, ਗੱਡੀ ਸਟਾਰਟ ਕਰਾ ਦਮਾਨ ਇਹਨਾਂ ਦੀ।
ਕੀ ਬਣਿਆ? ਕੀ ਬਣਿਆ? ਇਹਨਾਂ ਦਾ ਭਾਵੇਂ ਮੇਰੇ ਗੋਡਿਆਂ ਗਰੀਸ ਮੁੱਕ ਗਿਆ।
ਪਹਿਲਾਂ ਤੇਰਾ ਗਲੀਸ ਪਾਈਏ ਫਿਰ।
ਹੋਰ
ਪਹਿਲਾਂ ਤੇਰਾ ਗਰੀਸ ਪੂਰਾ ਕਰੀਏ।
ਹੋਰ ਗਰੀਸ, ਪਹਿਲਾਂ ਗਰੀਸ ਲਿਆਓ।
ਇਹਦਾ ਮੌਕਿਆ ਵੀ ਨਹੀਂ ਹੋਣਾ।
ਹਾਂ,
ਨਵਾਂ ਮੁੰਡਾ।
ਮੈਂ ਤੈਨੂੰ ਚੰਗੀ ਰਾਏ ਦਿੱਤੀ ਸੀਗੀ ਹੈ ਓਏ, ਟੋਬੇ ਵਾਲੀ।
ਹਾਂ, ਉਹ ਇਹਦਾ ਨਹਿਰ ਚ ਸਿੱਟਦਾ ਏ ਟੋਬਾ ਵੀ ਭੈਣ ਦਾ ਯਾਰ ਜਾਂਦਾ।
ਇੱਥੋਂ ਟੋਬਾ ਉਹ ਲਵੇ ਹੀ ਆ ਟੋਬਾ, ਧੱਕਾ ਲਾਓ, ਮੈਂ ਬਸ ਵਿੱਚ ਉਤਰ ਜਾਣਾ, ਟੋਬੇ ਸਿੱਟੋ ਇਹਨੂੰ। ਚੱਲ ਇੱਕ ਲਾਸਟ ਟਰਾਈ ਮਾਰੀਏ।
ਹੋਰ
ਖਿੱਚਣਾ ਦੇਖੀ ਝੱਟ।
ਚਲੋ,
ਦੂਜੇ ਦੀ ਚਾਹੇ ਮੂਰ ਨੂੰ।
ਅਰੇ ਮਿੱਤਰੋ, ਲੈ ਕੇ ਲਾਸਟ ਟਰਾਈ ਮਾਰ ਕੇ ਦੇਖ ਲਈਏ।
ਉਹ ਪਹਿਲੇ ਚ ਕਰ ਓਏ।
ਉਹ ਨਹੀਂ, ਪਹਿਲੇ ਚ ਨਹੀਂ ਹੁੰਦੀ, ਦੂਜੇ ਚ।
ਇਹ ਬਈ ਟੋਬੇ ਟੋਬੇ 'ਚ ਸਿੱਟਣੀ ਪਊ, ਇਹ ਟੋਬੇ ਵਾਲੀ ਆ ਹੁਣ।
ਅਸਫਲਤਾ ਪ੍ਰਾਪਤ ਹੁੰਦੀ ਹੋਈ।
ਭੈਣ ਭੈਣ ਦਾ ਇਹਦਾ ਗਾਹਕ ਲੱਗਣਾ, ਉਹ ਵੀ ਨੀ ਲੱਗਣਾ।
ਗਾਹਕ ਲੱਗਣੇ ਇਹਨੂੰ ਮੰਡੀ 'ਚ ਲੈ ਜਾ ਕੇ ਲੈ ਕੇ ਜਾਣੀ ਉਹਦੀ
ਬੋਲੀ ਲੱਗੂ ਜੀ ਕਰਾ ਵਾਲੀ ਦੀ।
ਉਹ ਮੈਂ ਲੱਗੂ 1 ਲੱਖ ਦਾ। 1,01,101 ਰੁਪਿਆ।
ਐਂਡ ਤੇ ਮਾਰੋ 190।
ਉਹ ਚ ਸੇਲ ਕਰ ਦੇਣੀ ਆ।
ਪਲਟੀਨੇ ਨਾਲ ਵੱਟੇ ਲਾ ਲਓ।
ਨਾ ਪਲਟੀਨਾ ਮਹਿੰਗਾ।
ਤਾਂ ਹੀ ਕਹਿਣੇ ਆ, ਬੱਟੇ ਲਾ ਲਓ ਸਾਰੇ ਕੋਈ ਨਾ।
ਲਓ ਵੀ ਹੁਣ ਅੱਕ ਕੇ ਇਹਨੂੰ ਅੰਦਰ ਹੀ ਲਾਵਾਂਗੇ। ਸਟਾਰਟ ਤਾਂ ਹੋਈ ਨਹੀਂ ਹੈਗੀ ਤੇ ਬਥੇਰਾ ਜ਼ੋਰ ਲਾ ਕੇ ਦੇਖਿਆ, 10-15 ਵਾਰ ਉਧਰ ਨੂੰ, 10-15 ਵਾਰ ਇੱਧਰ ਨੂੰ। ਆ ਮੇਰੀ ਚਾਚੂ ਜਾਣ ਜਾਂਦੇ ਨੇ। ਤੇ ਹੁਣ ਮਿੱਤਰੋ ਚੱਲਦੇ ਹਾਂ ਫਿਰ ਆਪਾਂ ਘਰੇ, ਟਾਈਮ ਵੀ ਹੋ ਗਿਆ ਵਧੀਆ, ਹਨੇਰਾ ਹੁਣ ਦੀਂਹਦਾ ਹੋਣਾ। ਤੇ ਇਹਦਾ ਤਾਂ ਹੁਣ ਧੂਈ ਲੱਗ ਗਈ ਮੁੰਡਿਆਂ ਦੀ। ਤੇ ਇਹਦੇ ਨਾਲ ਹੀ ਮਿੱਤਰੋ ਹੁਣ ਆਪਾਂ ਕਰਦੇ ਹਾਂ ਵਲੌਗ the and. ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਆਪਣੇ ਹੋਰ ਵਲੌਗ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ।